ਇੱਕ ਮਹੀਨੇ ਦੀ ਛੁੱਟੀ ਲਈ ਆਏ ਸੀਗੇ ਅਤੇ ਜਦੋਂ ਉਹਨਾਂ ਨੇ 30 ਤਰੀਕ ਨੂੰ, ਮਤਲਬ ਉਹਨਾਂ ਨੇ 2 ਤਰੀਕ ਨੂੰ ਵਾਪਸ ਜਾਣਾ ਸੀਗਾ। Missing ਜਿੱਦਾਂ 30 ਤਰੀਕ ਨੂੰ ਗਏ ਆ ਉਹ ਘਰੋਂ, ਹਾਂਜੀ, ਅਤੇ ਵਾਪਸ ਨਹੀਂ ਆਏ। ਅੱਜ ਇੱਕ ਮਹੀਨਾ 17 ਦਿਨ ਹੋ ਗਏ ਆ। ਅਤੇ ਮੈਂ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਕਿਤੇ ਵੀ ਉਹ ਦਿਸਦੇ ਆ ਜਾਂ ਕਿੱਦਾਂ, ਮੈਂ ਉਹਨਾਂ ਦੀ ਫੋਟੋ ਸ਼ੇਅਰ ਕਰ ਦਿੰਦੀ ਹਾਂ ਤੁਹਾਡੇ ਨਾਲ। ਕੰਟੈਕਟ ਭਾਜੀ ਜਿੱਦਾਂ ਸਾਨੂੰ ਇੱਕ ਮਹੀਨਾ 17 ਦਿਨ ਹੋ ਗਏ, ਕੰਟੈਕਟ ਨਹੀਂ ਹੋਇਆ ਹੈਗਾ।
ਫੋਨ ਉਠਾ ਲਾ ਬੜੇ ਜਾਂ ਮੈਂ
ਜਿੱਦਾਂ ਉਹ ਫੋਨ ਵੀ ਆਪਣਾ ਨਾਲ ਲੈ ਕੇ ਗਏ ਆ ਅਤੇ ਕੋਈ ਉਹਨਾਂ ਨੇ ਕੰਟੈਕਟ ਨਹੀਂ ਕੀਤਾ ਸਾਨੂੰ। ਮਤਲਬ ਇੱਦਾਂ ਲੱਗਦਾ ਜਿੱਦਾਂ ਕਿਸੇ ਨੇ ਕਿਡਨੈਪ ਕੀਤਾ ਹੁੰਦਾ ਜਾਂ ਕਿੱਦਾਂ।
ਟੋਫੀ ਲੈਣੀ, ਟੋਫੀ, ਟੋਫੀ ਟੋਫੀ।
ਹਾਂਜੀ, ਘਰੋਂ ਬਾਜ਼ਾਰ ਗਏ ਸੀਗੇ ਅਤੇ ਅੱਜ ਤੱਕ ਨਹੀਂ ਆਏ ਹੈਗੇ। ਅੱਜ ਤੱਕ ਵੀ ਫੋਨ ਵਗੈਰਾ ਵੀ ਉਹਨਾਂ ਦਾ ਘਰੇ ਪਿਆ ਆ। ਹਾਂਜੀ, ਅਤੇ ਮੇਰੀ ਫੈਮਿਲੀ ਆ, ਮੇਰਾ ਸਹੁਰਾ ਸਾਹਿਬ ਆ, ਮੇਰੀ ਸੱਸ ਆ, ਅਤੇ ਜੋ ਕਿ ਬਹੁਤ ਸਿਆਣੇ ਆ, ਫਿਕਰ ਕਰਦੇ ਆ। ਅਸੀਂ ਵੀ ਉਹਨਾਂ ਦਾ ਫਿਕਰ ਕਰਦੇ ਆ ਕਿ ਉਹ ਆਪਣੇ ਘਰ ਵਾਪਸ ਆਵੇ। ਛੋਟੀ ਜਿਹੀ ਮੇਰੀ ਬੱਚੀ ਆ ਜੀ। ਪੁਲਿਸ ਨੂੰ ਕੰਪਲੇਂਟ ਕੀਤੀ ਆ, ਪਰ ਕੁਛ ਵੀ ਪਤਾ ਨਹੀਂ ਲੱਗਦਾ ਪਿਆ।
ਕਿਹੜੀ ਕੰਟਰੀ ਤੋਂ ਆਏ ਸੀ?
France ਤੋਂ ਆਏ ਸੀਗੇ, ਹਾਂਜੀ।
ਉੱਥੇ ਸਿਟੀਜ਼ਨ ਨੇ ਉੱਧਰ ਦੇ?
ਹਾਂਜੀ, ਉੱਧਰਲੇ, ਹਾਂਜੀ, ਸਿਟੀਜ਼ਨ ਹੈ, ਹਾਂਜੀ।
ਵਾਪਸੀ ਉਹਨਾਂ ਦੀ 2 ਅਕਤੂਬਰ ਨੂੰ ਸੀਗੀ?
ਹਾਂਜੀ ਭਾਜੀ, 2 ਅਕਤੂਬਰ ਨੂੰ ਸੀਗੀ ਉਹਨਾਂ ਦੀ ਵਾਪਸੀ। ਜੀ, ਮੇਰਾ ਨਾਮ ਮਨੀਸ਼ਾ ਅਤੇ ਮੈਂ ਸੰਧਵਾਂ ਤੋਂ ਹਾਂ ਅਤੇ ਮੇਰੇ ਹਸਬੈਂਡ France ਤੋਂ ਆਏ ਸੀ, ਜਿਸ ਦਾ ਨਾਮ ਹਰਮੇਸ਼ ਲਾਲ ਆ, ਅਤੇ ਉਹ ਇੱਕ ਮਹੀਨੇ ਦੀ ਛੁੱਟੀ ਲਈ ਆਏ ਸੀਗੇ ਅਤੇ ਜਦੋਂ ਉਹਨਾਂ ਨੇ 30 ਤਰੀਕ ਨੂੰ, ਮਤਲਬ ਉਹਨਾਂ ਨੇ 2 ਤਰੀਕ ਨੂੰ ਵਾਪਸ ਜਾਣਾ ਸੀਗਾ।
ਦੋ ਕਿਹੜੀ ਨੂੰ? ਨਵੰਬਰ, 2 ਅਕਤੂਬਰ ਨੂੰ।
2 ਨਵੰਬਰ, 2 ਅਕਤੂਬਰ ਨੂੰ ਵਾਪਸ ਜਾਣਾ ਸੀ ਉਹਨਾਂ ਨੇ।
ਤੇ Missing ਕਦੋਂ ਹੋਇਆ ਉਹ? ਕਿੱਥੇ ਗਏ ਸੀਗੇ ਘਰੋਂ, ਕਿੱਥੇ ਗਏ?
Missing ਜਿੱਦਾਂ 30 ਤਰੀਕ ਨੂੰ ਗਏ ਆ ਉਹ ਘਰੋਂ, ਹਾਂਜੀ, ਅਤੇ ਵਾਪਸ ਨਹੀਂ ਆਏ। ਅੱਜ ਇੱਕ ਮਹੀਨਾ 17 ਦਿਨ ਹੋ ਗਏ ਆ। ਅਤੇ ਮੈਂ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਕਿਤੇ ਵੀ ਉਹ ਦਿਸਦੇ ਆ ਜਾਂ ਕਿੱਦਾਂ, ਮੈਂ ਉਹਨਾਂ ਦੀ ਫੋਟੋ ਸ਼ੇਅਰ ਕਰ ਦਿੰਦੀ ਹਾਂ ਤੁਹਾਡੇ ਨਾਲ ਅਤੇ ਸਕਰੀਨ 'ਤੇ ਉਹਨਾਂ ਦਾ ਨੰਬਰ ਦੇ ਦਿੰਦੀ ਹਾਂ ਆਪਣਾ, ਅਤੇ ਸਾਨੂੰ ਕੋਈ ਵੀ ਕਿਤੇ ਵੀ ਟੱਕਰਦੇ ਆ ਜਾਂ ਮਿਲਦੇ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਸਾਡੇ ਨਾਲ। ਅਤੇ ਮੇਰੀ ਫੈਮਿਲੀ ਆ, ਮੇਰਾ ਸਹੁਰਾ ਸਾਹਿਬ ਆ, ਮੇਰੀ ਸੱਸ ਆ, ਅਤੇ ਜੋ ਕਿ ਬਹੁਤ ਸਿਆਣੇ ਆ, ਫਿਕਰ ਕਰਦੇ ਆ। ਅਸੀਂ ਵੀ ਉਹਨਾਂ ਦਾ ਫਿਕਰ ਕਰਦੇ ਆ ਕਿ ਉਹ ਆਪਣੇ ਘਰ ਵਾਪਸ ਆਵੇ। ਛੋਟੀ ਜਿਹੀ ਮੇਰੀ ਬੱਚੀ ਆ ਅਤੇ ਬਹੁਤ ਫਿਕਰ ਹੁੰਦਾ ਸਾਨੂੰ ਕਿ ਉਹ ਆਪਣੇ ਘਰ ਆਵੇ ਬਸ। ਹਾਂਜੀ, ਅਤੇ ਉਹਨਾਂ ਦਾ ਬਾਹਰਲਾ ਜਿਹੜਾ ਟਾਈਮ ਆ ਉਹ ਵੀ ਖਰਾਬ ਹੋ ਰਿਹਾ ਆ।
ਤੇ ਕਿੰਨੇ
ਆ ਜਾ ਇੱਥੇ, ਆ ਜਾ, ਆ ਜਾ।
ਕੰਟੈਕਟ, ਕਿੰਨਾ ਟਾਈਮ ਤੋਂ ਕੰਟੈਕਟ ਨਹੀਂ ਹੋਇਆ ਹੈਗਾ ਤੁਹਾਡਾ?
ਕੰਟੈਕਟ ਭਾਜੀ ਜਿੱਦਾਂ ਸਾਨੂੰ ਇੱਕ ਮਹੀਨਾ 17 ਦਿਨ ਹੋ ਗਏ, ਕੰਟੈਕਟ ਨਹੀਂ ਹੋਇਆ ਹੈਗਾ।
ਫੋਨ ਉਠਾ ਲਾ ਬੜੇ ਜਾਂ ਮੈਂ
ਜਿੱਦਾਂ ਉਹ ਫੋਨ ਵੀ ਆਪਣਾ ਨਾਲ ਲੈ ਕੇ ਗਏ ਆ ਅਤੇ ਕੋਈ ਉਹਨਾਂ ਨੇ ਕੰਟੈਕਟ ਨਹੀਂ ਕੀਤਾ ਸਾਨੂੰ।
ਹੂੰ
ਮਤਲਬ ਇੱਦਾਂ ਲੱਗਦਾ ਜਿੱਦਾਂ ਕਿਸੇ ਨੇ ਕਿਡਨੈਪ ਕੀਤਾ ਹੁੰਦਾ ਜਾਂ ਕਿੱਦਾਂ।
ਟੋਫੀ ਲੈਣੀ, ਟੋਫੀ, ਟੋਫੀ, ਟੋਫੀ ਲੈ ਲੈ।
ਹੂੰ
ਬੁਲਟ ਗੱਡੀ ਅਤੇ ਇਹ ਦੋਨੇ ਚੀਜ਼ਾਂ ਉਹ ਨਾਲ ਮਤਲਬ ਉਹਨਾਂ ਦੇ ਹੈਗੀਆਂ ਆ, ਅਤੇ ਉਹਨਾਂ ਦਾ ਨੰਬਰ ਵੀ ਤੁਹਾਨੂੰ ਮੈਂ ਉਹ ਕਰ ਦਿੰਦੀ ਹਾਂ, ਮੈਂਸ਼ਨ ਕਰ ਦਿੰਦੀ ਹਾਂ।
ਹੂੰ
ਜਿੱਥੇ ਕਿਤੇ ਵੀ ਪਤਾ ਲੱਗਦਾ ਤਾਂ ਸਾਨੂੰ ਜ਼ਰੂਰ ਸਾਡੇ ਨਾਲ ਕੰਟੈਕਟ ਕੀਤਾ ਜਾਵੇ।
ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈ ਤੁਸੀਂ?
ਹਾਂਜੀ ਭਾਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਪਰ ਕੁਛ ਵੀ ਪਤਾ ਨਹੀਂ ਲੱਗਦਾ ਪਿਆ।
ਕਿਹੜੀ ਕੰਟਰੀ ਤੋਂ ਆਏ ਸੀ?
France ਤੋਂ ਆਏ ਸੀਗੇ, ਹਾਂਜੀ।
ਹਾਂ, ਉੱਥੇ ਸਿਟੀਜ਼ਨ ਨੇ ਉੱਧਰ ਦੇ?
ਹਾਂਜੀ, ਉੱਧਰਲੇ, ਹਾਂਜੀ, ਸਿਟੀਜ਼ਨ ਹੈ, ਹਾਂਜੀ।
ਵਾਪਸੀ ਉਹਨਾਂ ਦੀ 2 ਅਕਤੂਬਰ ਨੂੰ ਸੀਗੀ?
ਹਾਂਜੀ ਭਾਜੀ, 2 ਅਕਤੂਬਰ ਨੂੰ ਸੀਗੀ ਉਹਨਾਂ ਦੀ ਵਾਪਸੀ ਤੇ ਹਜੇ ਤੱਕ ਵਾਪਸ ਨਹੀਂ ਆਏ ਜਿੱਦਾਂ। ਹਾਂਜੀ, ਕੁਛ ਪਤਾ ਨਹੀਂ ਲੱਗਦਾ ਪਿਆ।
ਬਾਜ਼ਾਰ ਗਏ ਸੀ ਘਰੋਂ?
ਹਾਂਜੀ, ਘਰੋਂ ਬਾਜ਼ਾਰ ਗਏ ਸੀਗੇ ਤੇ ਅੱਜ ਤੱਕ ਨਹੀਂ ਆਏ ਹੈਗੇ ਹਜੇ ਤੱਕ ਵੀ। ਫੋਨ ਵਗੈਰਾ ਵੀ ਉਹਨਾਂ ਦਾ ਘਰੇ ਪਿਆ ਆ, ਹਾਂਜੀ।
ਤੁਸੀਂ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ ਜਿਹੜੇ ਇਹ ਵੀਡੀਓ ਦੇਖਦੇ ਆ ਜਾਂ ਜੇ ਤੁਹਾਡੇ ਮੁੰਡੇ ਤੱਕ ਵੀਡੀਓ ਪਹੁੰਚ?
ਅਸੀਂ ਇਹੀ ਕਹਿੰਦੇ ਵੀ ਜੇ ਕਿਸੇ ਨੂੰ ਪਤਾ ਲੱਗੇ ਤਾਂ ਸਾਨੂੰ ਦੱਸੇ ਆ ਕੇ, ਉਹਦਾ ਚਾਹ ਪਾਣੀ ਵੀ ਦੇਵਾਂਗੇ।
ਘਰ ਮਾਹੌਲ ਕਿੱਦਾਂ ਦਾ ਬਣਿਆ ਹੋਇਆ? ਬੱਚੀ ਬੜੀ ਛੋਟੀ ਆ, ਉਹਦੇ ਘਰ ਵਾਲੀ ਵੀ ਪਰੇਸ਼ਾਨ ਆ।
ਹਾਂਜੀ ਹਾਂਜੀ, ਬਸ ਪਰੇਸ਼ਾਨੀ ਹੈ ਸਾਰੇ।
ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਜੇ ਇਹ ਵੀਡੀਓ ਪਹੁੰਚਦੀ ਹੈ ਉੱਥੇ ਮੁੰਡੇ ਤੱਕ ਵੀ ਪਹੁੰਚਦੇ ਜਾਂ?
ਮੁੰਡੇ ਨੂੰ ਇਹੀ ਬੇਨਤੀ ਹੈ ਵੀ ਘਰ ਆ ਜਾਵੇ, ਆਪਣੀ ਗੁੱਡੀ ਨੂੰ ਸਾਂਭੇ ਬਸ।
ਅੱਛਾ, ਇਹ ਮੁੰਡਾ ਜਿਹੜਾ ਗਿਆ ਤੁਹਾਡਾ, ਉਹਦਾ ਕੀ ਨਾਂ ਜੀ?
ਉਹਨਾਂ ਹਰਮੇਸ਼ ਦਾ।
ਕੀ ਕਹਿਣਾ ਕੀ ਚਾਹੋਗੇ? ਉਹ ਹੁਣ ਇਹ ਮਹੀਨੇ ਤੋਂ ਕਹਿੰਦੇ ਉੱਪਰ ਹੋ ਗਿਆ, ਕੁਛ ਪਤਾ ਨਹੀਂ ਲੱਗਦਾ ਪਿਆ ਮੁੰਡੇ ਦਾ।
ਹਾਂਜੀ, ਉਹ ਆਪਣੇ ਘਰ ਆਵੇ, ਆਪਣੇ ਬੱਚੀ ਨੂੰ ਦੇਖੇ। ਅਸੀਂ ਵੀ ਸਿਆਣੇ ਆ, ਸਾਡੀ ਵੱਲ ਨੂੰ ਵੀ ਉਹ ਦੇਖੇ, ਘਰ ਆ ਜਾਵੇ।
ਹੂੰ ਹੂੰ ਹੂੰ
ਹੋਰ ਨਹੀਂ ਕੁਛ ਵੀ ਅਸੀਂ ਚਾਹੁੰਦੇ, ਆਪਣੇ ਘਰ।
ਕੋਈ ਹਲੇ ਦਾ ਜ਼ਿਆਦਾ ਗਿਆ, ਕੋਈ ਹੋਇਆ ਨਹੀਂ, ਸੰਪਰਕ ਨਹੀਂ ਹੋਇਆ ਮੁੰਡੇ ਨਾਲ?
ਨਹੀਂ, ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ। ਜੇ ਹੁੰਦਾ ਤਾਂ ਫੇਰ ਤਾਂ ਇਹ ਕੰਮ ਹੀ ਨਾ ਸੀ।
ਹੂੰ।